ਅੱਜ ਦੀ ਜਿਹੜੀ ਇਹ ਬਰਸਾਤ ਹੋਈ ਹੈ, ਇਸ ਬਰਸਾਤ ਨੇ ਕਿਸਾਨਾਂ ਨੂੰ ਜ਼ਰੂਰ ਖੁਸ਼ਗਵਾਰ ਕਰ ਦਿੱਤਾ ਹੈ ਔਰ ਕਿਸਾਨਾਂ ਦੇ ਚਿਹਰਿਆਂ ਦੇ ਉੱਪਰ ਜਿਹੜੀ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਔਰ ਖੇਤਾਂ ਦੇ ਵਿੱਚੋਂ ਤੁਹਾਨੂੰ ਬਿਲਕੁਲ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਨਹਿਰੀ ਪਾਣੀ ਵੀ ਚੱਲਦਾ ਹੋਇਆ ਔਰ ਨਾਲ ਨਾਲ ਜਿਹੜੀ ਬਰਸਾਤ ਹੋਈ ਹੈ ਉਹ ਪਾਣੀ ਵੀ ਕਿਤੇ ਖੇਤਾਂ ਦੇ ਵਿੱਚ ਚੱਲਦਾ ਹੋਇਆ ਔਰ ਬਾਬਾ ਜੀ ਦੀ ਮਿਹਰ ਹੋਈ ਔਰ ਅੱਜ ਜਿਹੜਾ ਨਹਿਰੀ ਪਾਣੀ ਦੇ ਨਾਲ ਨਾਲ ਖੇਤਾਂ ਦੇ ਵਿੱਚ ਟਰੈਕਟਰ ਵੀ ਚੱਲਣ ਲੱਗ ਗਏ ਔਰ ਕੱਦੂ ਵੀ ਵੱਜਦਾ ਹੋਇਆ ਨਜ਼ਰ ਆ ਰਿਹਾ। ਔਰ ਤੁਹਾਨੂੰ ਲਾਈਵ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ। ਅੱਜ ਦੀ ਇਸ ਬਰਸਾਤ ਨੇ ਕਿਸਾਨਾਂ ਦੇ ਚਿਹਰੇ ਤੇ ਖੁਸ਼ੀ ਲਿਆਂਦੀ ਹੈ ਔਰ ਇਸ ਖੁਸ਼ੀ ਨੂੰ ਔਰ ਇਸ ਬਰਸਾਤ ਨੂੰ ਕਿਸਾਨ ਜਿਹੜਾ ਉਹ ਬਹੁਤ ਹੀ ਅੱਛਾ ਫੀਲ ਕਰਦਾ। ਔਰ ਅੱਜ ਕੱਦੂ ਮਾਰਨਾ ਕਾਫੀ ਜ਼ਿਆਦਾ ਪਹਿਲਾਂ ਨਾਲੋਂ ਆਸਾਨ ਹੋ ਗਿਆ। ਔਰ ਕਿਸਾਨ ਦੇ ਖੇਤ ਦੇ ਵਿੱਚੋਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਬਲਦੇਵ ਸਿੰਘ ਕਿਸਾਨ ਜਿਹੜੇ ਕਿ ਕੱਦੂ ਮਾਰਦੇ ਹੋਏ ਨਜ਼ਰ ਆ ਰਹੇ ਨੇ। ਔਰ ਪਹਿਲਾਂ ਜਿਹੜੀ ਗਰਮੀ ਬਹੁਤ ਸੀਗੀ ਔਰ ਪਾਣੀ ਮੋਟਰ ਚਲਾ ਕੇ ਵਾਰਾ ਨਹੀਂ ਖਾਂਦਾ ਸੀ, ਬਿਜਲੀ ਦਾ ਕਿਤੇ ਨਾ ਕਿਤੇ ਮੈਟਰ ਸੀ ਔਰ ਜਨਰੇਟਰ ਨਾਲ ਤੇਲ ਬਹੁਤ ਜ਼ਿਆਦਾ ਫੁੱਕਦਾ ਸੀ, ਕਿਉਂਕਿ ਇਹ ਜਦੋਂ ਉਸ ਪਰਮਾਤਮਾ ਦੀ ਕਿਰਪਾ ਹੋਣੀ ਹੈ ਤਾਂ ਉਦੋਂ ਹੀ ਜਾ ਕੇ ਜਿਹੜਾ ਹੈ ਕਿਸਾਨੀ ਦਾ ਜਿਹੜਾ ਜੋ ਵੀ ਹੈ ਉਹ ਸਿਸਟਮ ਚੱਲਦਾ। ਸੋ ਕਿਸਾਨਾਂ ਦੇ ਚਿਹਰੇ ਤੇ ਕਿਤੇ ਨਾ ਕਿਤੇ ਮੁੜ ਰੌਣਕ ਆਈ ਹੈ। ਖੇਤ ਦੇ ਵਿੱਚ ਕਿਸਾਨ ਟਰੈਕਟਰ ਚਲਾਉਂਦਾ ਹੋਇਆ ਬਲਦੇਵ ਸਿੰਘ ਕਿਸਾਨ ਨਾਲ ਤੁਹਾਡੀ ਲਾਈਵ ਗੱਲਬਾਤ ਵੀ ਕਰਾਵਾਂਗੇ ਕਿ ਪਹਿਲਾਂ ਜਿਹੜੀ ਗਰਮੀ ਪੈ ਰਹੀ ਸੀ ਔਰ ਹੁਣ ਜਿਹੜਾ ਮੀਂਹ ਪਿਆ, ਇਸ ਮੀਂਹ ਦਾ ਕਿਸਾਨ ਨੂੰ ਕਿੰਨਾ ਕੁ ਜਿਹੜਾ ਉਹ ਫਾਇਦਾ ਹੋਣ ਵਾਲਾ। ਸੋ ਆਓ ਤੁਹਾਨੂੰ ਸਿੱਧਾ ਹੀ ਲੈ ਕੇ ਚੱਲਦੇ ਹਾਂ ਕਿਸਾਨ ਬਲਦੇਵ ਸਿੰਘ ਕੋਲ।
ਅਕਾਲ ਜੀ।
ਸਰਦਾਰ ਜੀ, ਸ਼ੁਭ ਨਾਮ ਜਾਣਨਾ ਚਾਹਾਂਗਾ ਆਪ ਜੀ ਦਾ।
ਬਲਦੇਵ ਸਿੰਘ ਥਿੰਦ ਜੀ।
ਬਲਦੇਵ ਸਿੰਘ ਜੀ, ਤੁਸੀਂ ਕਾਫੀ ਪੁਰਾਣੇ ਟਾਈਮਾਂ ਤੋਂ ਕਿਸਾਨ ਹੋ ਔਰ ਕਿਤੇ ਨਾ ਕਿਤੇ ਮੇਰੇ ਖਿਆਲ ਵੀ ਪ੍ਰਧਾਨ ਵੀ ਰਹੇ ਹੋ ਮੰਡੀ ਦੇ, ਹਨਾ ਜੀ, ਸਬਜ਼ੀ ਮੰਡੀ ਦੇ ਸਮਾਣਾ ਦੇ।
ਹਾਂਜੀ,
ਔਰ ਅੱਜ ਦਾ ਜਿਹੜਾ ਇਹ ਬਰਸਾਤ ਹੋਈ, ਅੱਜ ਦਾ ਜਿਹੜਾ ਮੀਂਹ ਪਿਆ, ਕਿੱਦਾਂ ਲੱਗਦਾ ਇਹਦੇ ਨਾਲ ਕੋਈ ਤੇਲ ਤੂਲ ਦਾ ਹੁਣ ਫਰਕ ਪਏਗਾ ਜਾਂ ਕਿੱਦਾਂ?
ਬਹੁਤ ਵਧੀਆ ਹੋਇਆ ਜੀ। ਜਿਹੜਾ ਮੌਸਮ ਇੰਨੀ ਗਰਮੀ ਪੈ ਰਹੀ ਸੀ ਉਹ ਤੋਂ ਰਾਹਤ ਮਿਲੀ ਹੈ ਬਹੁਤ ਜ਼ਿਆਦੀ। ਬਾਕੀ ਫਸਲਾਂ ਵੀ ਇਹ ਜਿਹੜੇ ਖਾਦ ਨਾਲੋਂ ਵੀ ਜ਼ਿਆਦਾ ਅਸਰ ਕਰਦੀ ਜਿਹੜਾ ਬਾਰਿਸ਼ ਪੈ ਗਈ ਹੈ ਜਿਹੜੀ।
ਤੇ ਇਹਦੇ ਨਾਲ ਮਤਲਬ ਕੋਈ ਜਿੱਦਾਂ ਤੁਹਾਡਾ ਤੇਲ ਬਹੁਤ ਫੁੱਕਦਾ ਸੀ ਪਹਿਲਾਂ ਜਾਂ ਕੋਈ ਗਰਮੀ ਦੇ ਵਿੱਚ ਲੇਬਰ ਨਹੀਂ ਸੀ ਮਿਲਦੀ, ਕੋਈ ਲੱਗਦਾ ਕੋਈ ਫਾਇਦੇ ਹੋਣ ਵਾਲੇ ਆ?
ਹਾਂ, ਨਹੀਂ, ਬਹੁਤ ਜ਼ਿਆਦਾ ਫਾਇਦਾ ਜੀ ਇਹਦੇ ਨਾਲ। ਗਰਮੀ ਬਹੁਤ ਜ਼ਿਆਦਾ ਐਤਕੀ ਪਈ ਆ ਤੇ ਪਾਣੀ ਖੜਦਾ ਨਹੀਂ ਸੀ ਇਹਦੇ ਵਾਸਤੇ, ਜੀਰੀ ਵਾਸਤੇ। ਹੁਣ ਇਹਦੇ ਨਾਲ ਇਹ ਆ ਵੀ ਪਾਣੀ ਖੜਨ ਲੱਗ ਜਾਊਗਾ ਅੱਗੇ ਜਿਹੜੀ ਰਹਿੰਦੀ ਆ ਜੀਰੀ, ਉਹ ਵੀ ਲੱਗ ਜਾਊਗੀ।
ਮਤਲਬ ਕੁੱਲ ਮਿਲਾ ਕੇ ਕਿਸਾਨ ਦਾ ਕਾਫੀ ਫਾਇਦਾ ਮਹਿਸੂਸ ਕਰਦੇ ਹੋ?
ਬਹੁਤ ਜ਼ਿਆਦਾ ਜੀ, ਆਹ ਬਾਰਿਸ਼ ਨਾਲ ਬਹੁਤ ਜ਼ਿਆਦਾ ਫਾਇਦਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਾਲਾ ਜੀ।
ਕਾਲਾ ਸਿੰਘ ਜੀ, ਕਿੰਨੇ ਕੁ ਦੇਰ ਤੋਂ ਜਿਹੜਾ ਤੁਸੀਂ ਖੇਤਾਂ ਦੇ ਵਿੱਚ ਜਿਹੜਾ ਕੰਮ ਕਰ ਰਹੇ ਹੋ ਔਰ ਕਿੰਨੇ ਕੁ ਦੇਰ ਤੋਂ ਤੁਸੀਂ ਜ਼ਿਮੀਂਦਾਰਾਂ ਦੇ ਨਾਲ ਜੁੜੇ ਹੋਏ ਹੋ?
ਬਹੁਤ ਚਿਰ ਦੇ ਜੁੜੇ ਹੋਏ ਆ ਜੀ।
ਓਕੇ।
ਹਾਂ ਜੀ, ਬਹੁਤ ਚਿਰ ਦੇ ਜੁੜੇ ਹੋਏ।
ਔਰ ਅੱਜ ਜਿਹੜੀ ਪਿੱਛੇ ਜੇ ਹੀਟ ਵੇਵ ਚੱਲ ਰਹੀ ਸੀ, ਲਗਾਤਾਰ ਗਰਮੀ ਬਹੁਤ ਸੀਗੀ, ਔਰ ਪਹਿਲਾਂ ਨਾਲੋਂ ਹੁਣ ਕੱਦੂ ਮਾਰਨਾ ਆਸਾਨ ਹੈ ਕੁਛ?
ਹਾਂ, ਹੁਣ ਫਰਕ ਆ ਜੀ ਕੁਛ, ਪਹਿਲਾਂ ਬਹੁਤ ਗਰਮੀ ਸੀ।
ਔਰ ਪਹਿਲਾਂ ਜੇ ਪਹਿਲਾਂ ਦੇ ਮੁਕਾਬਲੇ ਜੇ ਪਹਿਲਾਂ ਜ਼ਿਆਦਾ ਤੇਲ ਫੁੱਕਦਾ ਹੋਣਾ, ਹੁਣ ਉਸ ਚੀਜ਼ ਦਾ ਵੀ ਕੋਈ ਨਾ ਕੋਈ ਕਿਸਾਨਾਂ ਨੂੰ ਫਾਇਦਾ ਹੋਣ ਵਾਲਾ ਹੈ।
ਹਾਂ ਜੀ ਹਾਂ, ਫਰਕ ਆ ਜੀ, ਪਹਿਲਾਂ ਜ਼ਿਆਦਾ ਫੁਕਦਾ ਸੀ, ਹੁਣ ਘੱਟ ਫੁਕਦਾ ਜੀ।
ਠੀਕ ਹੈ। ਬਾਕੀ ਜਿਹੜੀ ਕ- ਸਰਕਾਰ ਦਾਅਵਾ ਕਰਦੀ ਹੈ ਕਿ ਟੇਲਾਂ ਤੱਕ ਪਾਣੀ ਪਹੁੰਚਾ ਦਿੱਤਾ ਸੀ, ਉਹ ਸਹੀ ਗੱਲ ਹੈ?
ਹਾਂ, ਸਹੀ ਗੱਲ ਹੈ ਜੀ।
ਸਰਕਾਰ ਵੀ ਸਹਿਯੋਗ ਕਰ ਰਹੀ ਪੂਰਾ?
ਹਾਂ ਜੀ ਹਾਂ, ਪੂਰਾ ਕਰ ਰਹੀ ਹੈ ਜੀ।
ਤੇ ਪ੍ਰਮਾਤਮਾ ਨੇ ਵੀ ਸਹਿਯੋਗ ਕਰਤਾ?
ਪਰਮਾਤਮਾ ਨੇ ਵੀ ਕਰਤਾ, ਸਰਕਾਰ ਵੀ ਪੂਰਾ ਕਰ ਰਹੀ ਹੈ ਜੀ।
ਕਿਤੇ ਗ- ਗਰਮੀ 'ਚ ਕਹਿੰਦੇ ਲੇਬਰਾਂ ਵੀ ਘੱਟ ਮਿਲ ਰਹੀਆਂ ਸੀ ਇਸ ਵਾਰੀ।
ਬਹੁਤ ਜ਼ਿਆਦਾ ਘੱਟ ਮਿਲੀ ਹੈ ਜੀ, ਬਹੁਤ ਪਰੇਸ਼ਾਨ ਹੋਇਆ ਜੀ।
ਓਕੇ, ਤੇ ਹੁਣ ਇਸ ਮੀਂਹ ਨਾਲ ਕਿੰਨੀ ਕੁ ਰਾਹਤ ਮਹਿਸੂਸ ਕਰਦੇ ਹੋ?
ਬਹੁਤ ਸੂਤ ਹੈ ਜੀ।
ਓਕੇ।
ਹਾਂ ਜੀ।
ਸੋ ਬਹੁਤ ਮਤਲਬ ਚੰਗਾ ਫੀਲ ਕਰਦੇ ਹੋ?
ਹਾਂ ਜੀ ਹਾਂ, ਬਹੁਤ ਵਧੀਆ ਕਰਦੇ।
ਔਰ ਕੀ ਲੱਗਦਾ ਹੁਣ ਵੀ ਤੁਹਾਡੀ ਜਿਹੜੀ ਫਸਲ ਹੈ ਉਹ ਪਹਿਲਾਂ ਨਾਲੋਂ ਕੁਝ ਵਧੀਆ ਹੋ ਪਾਏਗੀ?
ਹਾਂ ਜੀ ਹਾਂ, ਬਹੁਤ ਫਰਕ ਹੈ ਜੀ।
ਠੀਕ ਹੈ।
ਹਾਂ ਜੀ।